ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ punjab ਦੇ ਵਿੱਚ ਤੜਕਸਾਰ ਹੋ ਗਿਆ ਇੱਕ ਵੱਡਾ ਐਕਸੀਡੈਂਟ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮਲੋਟ ਨੂੰ ਜਾਂਦੀ ਹੋਏ ਪੀਆਰਟੀਸੀ ਦੀ ਬੱਸ ਜਿਹੜੀ ਆ ਉਹ ਹਾਦਸਾਗ੍ਰਸਤ ਹੋ ਗਈ ਹੈ ਔਰ ਦੱਸਿਆ ਜਾ ਰਿਹਾ ਕਿ ਬੱਸ ਜਿਹੜੀ ਟਰਾਲੀ ਦੇ ਵਿੱਚ ਵੱਜੀ ਹੈ ਔਰ ਟਰਾਲੀ ਦੇ ਜਿਹੜੇ ਆ ਪਰਖੱਚੇ ਉੱਡ ਗਏ। ਤੁਹਾਨੂੰ ਦੱਸ ਦਈਏ ਕਿ ਜਿਹੜੀ ਬੱਸ ਆ ਉਹ ਓਵਰ ਬ੍ਰਿਜ ਤੋਂ ਨੀਚੇ ਗਿਰ ਗਈ ਔਰ ਬੱਸ ਦੇ ਵਿੱਚ ਕਮ ਸੇ ਕਮ 16 ਸਵਾਰੀਆਂ ਜਿਹੜੀਆਂ ਉਹ ਸਵਾਰ ਸਨ, ਉਹਨਾਂ ਨੂੰ ਜਿਹੜੀਆਂ ਸੱਟਾਂ ਲੱਗੀਆਂ ਨੇ, ਪਰ ਕੋਈ ਵੀ ਜਾਨੀ ਨੁਕਸਾਨ ਇਹਦੇ ਵਿੱਚ ਨਹੀਂ ਹੋਇਆ। ਪਰ ਜਿਹੜਾ ਗੱਲ ਕਰੀਏ ਕਨਵੈਂਸ ਦੀ ਗੱਲ ਕਰੀਏ ਅਗਰ ਟਰੈਕਟਰ ਪੂਰੀ ਤਰ੍ਹਾਂ ਹੀ ਚਕਨਾ ਚੂਰ ਹੋ ਗਿਆ ਔਰ ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਦਾ ਜਿਹੜਾ ਮੁੱਖ ਕਾਰਨ ਇਹ ਹੈ ਕਿ ਦਿਨ ਵੇਲੇ ਜਦੋਂ ਬੱਸ ਵਾਲਾ ਆ ਰਿਹਾ ਸੀ ਤੇ ਅੱਗੇ ਟਰਾਲੀ ਸੀਗੀ ਤੇ ਅਚਾਨਕ ਜਿਹੜੀ ਆ ਬੱਸ ਦੀਆਂ ਲਾਈਟਾਂ ਬੰਦ ਹੋ ਜਾਂਦੀਆਂ ਨੇ। ਉਹ ਬੱਸ ਵਾਲੇ ਦੇ ਡਰਾਈਵਰ ਵੱਲੋਂ ਕਿਹਾ ਗਿਆ ਕਿ ਉਹਨੂੰ ਅੱਗੇ ਟਰਾਲੀ ਦਿਖੀ ਨਹੀਂ ਔਰ ਜਾ ਕੇ ਸਿੱਧੀ ਜਿਹੜੀ ਟਰਾਲੀ ਦੇ ਵਿੱਚ ਪੀਆਰਟੀਸੀ ਦੀ ਜਿਹੜੀ ਬੱਸ ਆ ਉਹ ਟਕਰਾ ਗਈ ਤੇ ਇਸ ਦੇ ਵਿੱਚ ਜਿਹੜੇ ਆ ਕਈ ਲੋਕ ਜਿਹੜੇ ਨੇ ਉਹ ਜ਼ਖਮੀ ਹੋਏ ਨੇ, ਜਿਹੜੇ ਨਿੱਜੀ ਹਸਪੀਟਲ ਦੇ ਵਿੱਚ ਜਿਹੜੇ ਆ ਉਹ ਦਾਖਲ ਵੀ ਕਰਵਾਏ ਗਏ ਨੇ।
ਅਸੀਂ ਟਰੈਕਟਰ ਜਿਹੜਾ ਸੀ ਮਲੋਟ ਦਾ, ਇਹ ਮਲੋਟ ਨੂੰ ਜਾ ਰਿਹਾ ਸੀ। ਬੱਸ Punjab road depot Chandigarh depot ਦੀ ਹੈ, ਇਹ ਵੀ ਅਬੋਹਰ ਤੋਂ ਜਾ ਰਹੀ ਸੀ। ਤੇ ਉਹ ਡਰਾਈਵਰ ਸਾਹਿਬ ਨੇ ਦੱਸਿਆ ਸੀ, ਟਰਾਲੀ ਵਾਲੇ ਨੇ, ਜੋ ਜ਼ਖਮੀ ਹੈ, ਵੀ ਮੈਂ ਕੋਈ ਚੀਜ਼ ਦੇਖਣ ਲੱਗ ਗਿਆ, ਉਹ ਇਸ ਤਰ੍ਹਾਂ ਕਰਕੇ ਟਰੈਕਟਰ ਡੁੱਲ ਗਿਆ ਤੇ ਬੱਸ ਪਰ ਇਹਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਬੱਸ ਖਾਲੀ ਸੀਗੀ ਜੀ?
ਬੱਸ ਕੋਈ ਹੋਣੀ ਆ ਕੋਈ ਸਵਾਰੀਆਂ, 15-20 ਸਵਾਰੀਆਂ ਸੀ।
ਠੀਕ ਨੇ ਸਾਰੀਆਂ ਜੀ?
ਹਾਂ, ਸਵਾਰੀਆਂ ਸਵਸਥ ਹੈ, ਸਿਰਫ ਇੱਕ ਟਰੈਕਟਰ ਚਾਲਕ ਹੈ, ਉਹਦੇ ਇੱਕ ਨਾਲ ਦੇ ਹੋਰ ਉਹਨਾਂ ਦੇ ਕੋਈ ਕੁਝ ਚੋਟ ਹੈ, ਬਹੁਤ ਜ਼ਿਆਦਾ ਨਹੀਂ। ਤੇ ਇੱਕ ਹੋਰ ਸਵਾਰੀ ਸੀ, ਉਹਦੇ ਗੋਡੇ ਤੇ ਮਾੜੀ ਮੋਟੀ ਰਗੜ ਰੁਗੜ ਹੈ, ਉਹਨਾਂ ਦੇ ਅਸੀਂ ਧੋ ਧਾ ਕੇ।
ਸਰ, ਹਾਦਸੇ ਦਾ ਕਾਰਨ ਕੀ ਹੈ?
ਹਾਦਸੇ ਦਾ ਕਾਰਨ ਇਹ ਗੱਲ ਮੌਕੇ ਤੇ ਸੀ ਨਹੀਂ, ਪਰ ਟਰੈਕਟਰ ਟਰਾਲੀ ਅੱਗੇ ਸੀ, ਉਹ ਤੋਂ ਡੁੱਲ ਗਿਆ।
ਟਰੈਕਟਰ ਟਰਾਲੀ ਵਾਲੇ ਤੋਂ?
ਹਾਂ।
ਮੇਰੀ ਗੱਲ ਬੱਸ ਵਾਲੇ ਨਾਲ ਹੋਈ ਸੀ, ਉਹਨੇ ਕਿਹਾ ਵੀ ਲਾਈਟਾਂ ਨਹੀਂ ਜਗੀਆਂ ਸੀ, ਮੈਨੂੰ ਵਿਖੀ ਨਹੀਂ ਟਰਾਲੀ।
ਚਲੋ, ਤਫਤੀਸ਼ ਦਾ ਵਿਸ਼ਾ ਹੈ।
ਦੇਖੋ ਜੀ, ਉਹ ਕਹਿੰਦੇ ਹੁਣ ਅਸੀਂ ਕੋਈ ਮੌਕੇ ਤੇ ਖੜੇ ਹਾਂ।
ਜੀ ਜੀ।
ਜਾਂ ਮੌਕੇ ਤੇ ਤਾਂ ਅਸੀਂ ਨਹੀਂ ਸੀ।
ਜੀ ਜੀ।
ਉਹ ਰਿਹਾ ਡਰਾਈਵਰ, ਉਹ ਕਹਿੰਦੇ ਤਾਂ ਉਹਨਾਂ ਨੂੰ ਪੁੱਛ।
ਹਾਂਜੀ ਹਾਂਜੀ। ਗੁਰਦੀਪ ਜੀ, ਕਿਵੇਂ ਹੋਇਆ ਹਾਦਸਾ ਇਹ?
ਇਹਨਾਂ ਤੜਕੇ ਆਪਣੀ ਗੱਡੀ 5:15, 5:13 ਦੇ ਤੋਂ ਚੱਲ ਕੇ ਆ ਰਹੀ ਸੀ ਅਬੋਹਰ ਤੋਂ ਚੰਡੀਗੜ੍ਹ। ਥੋੜਾ ਪਿੱਛੇ ਆਣ ਕੇ ਨਾ ਲਾਈਟਾਂ, ਹੈਡਲਾਈਟਾਂ ਦੀ ਪ੍ਰੋਬਲਮ ਆ ਗਈ, ਹੈਡਲਾਈਟਾਂ ਬੰਦ ਹੋ ਗਈਆਂ।
ਬੱਸ ਦੀਆਂ?
ਬੱਸ ਦੀਆਂ।
ਅੱਛਾ ਜੀ।
ਉਹਨੂੰ ਜਦੋਂ ਦੁਬਾਰੇ ਜਗਾਈਆਂ ਤਾਂ ਜਗਦੀਆਂ। ਉਸ ਤੋਂ ਬਾਅਦ ਮੇਰੇ ਤੋਂ ਨੇੜੇ ਆ ਗਈ ਤੇ ਉੱਥੇ ਆ ਕੇ ਫਿਰ ਬੁਝ ਗਈਆਂ। ਟਰਾਲੀ ਜਾ ਰਹੀ ਸੀ ਅੱਗੇ, ਉਹਦੇ ਮਗਰ ਕੋਈ ਲਾਈਟ ਨਹੀਂ, ਕੋਈ ਬੱਤੀ ਨਹੀਂ, ਉਹ ਦਿਸੀ ਨਹੀਂ।
ਠੀਕ ਹੈ।
ਤੇ ਬਾਕੀ ਆਹ ਖੰਭੇ ਦੇ ਲਾਈਟਾਂ ਵਿੱਚ ਜਗਦੀਆਂ ਰਹਿੰਦੀਆਂ ਵੀ ਅੱਜ ਰਾਤ ਬੰਦ ਤੜਕੇ ਬੰਦ ਸੀਗੀਆਂ।
ਅੱਛਾ, ਬੰਦ ਸੀ।
ਜਾਗ ਨਹੀਂ ਰਹੀ ਸੀ, ਅੰਧੇਰਾ ਸੀ ਜਾਣੀ।
ਅੱਛਾ ਜੀ।
ਉਸ ਦੀ ਵਜ੍ਹਾ ਕਾਰਨ ਟਰੈਕਟਰ ਦਿਸਿਆ ਨਹੀਂ ਤੇ ਸਿੱਧੀ ਮਗਰੋਂ ਟੱਕਰ ਲੱਗੀ।
ਕਿੰਨੇ ਕੁ ਬੰਦੇ ਸਵਾਰ ਸੀਗੇ ਆਪਣੀ ਸਵਾਰੀਆਂ?
15-16 ਸਵਾਰੀਆਂ ਸੀਗੀਆਂ ਜੀ।
ਤੇ ਸਵਾਰੀਆਂ ਠੀਕ ਨੇ ਸਾਰੀਆਂ?
ਸਾਰੀਆਂ ਸੇਫ ਨੇ।
ਕਿਸੇ ਦੇ ਨਹੀਂ ਕੁਛ, ਠੀਕ ਹੈ ਸਾਰੇ?
ਇੱਕ ਝਰੀਟ ਤੱਕ ਨਹੀਂ ਆਈ ਜੀ।
ਝਰੀਟ ਤੱਕ ਨਹੀਂ ਆਈ।
ਸਾਰਿਆਂ ਨੂੰ ਘਰੋਂ ਭੇਜ ਦਿੱਤਾ ਜੀ ਦੂਜੀ ਗੱਡੀ ਤੇ।
ਅੱਛਾ, ਦੂਜੀ ਗੱਡੀ ਮੰਗਾ ਕੇ ਭੇਜ ਦਿੱਤਾ ਗਿਆ।
ਹਾਂਜੀ।
ਤੁਸੀਂ ਗੱਡੀ ਕਿੱਥੋਂ ਲੈ ਕੇ ਆ ਰਹੇ ਸੀਗੇ ਜੀ?
ਅਸੀਂ ਅਬੋਹਰ ਤੋਂ ਜੀ।
ਅਬੋਹਰ ਤੋਂ ਲਈ ਸੀਗੀ?
ਰਹਿਣ ਵਾਲੇ ਕਿੱਥੋਂ ਗਏ?
ਰਹਿਣ ਵਾਲੇ ਬਠਿੰਡੇ ਤੋਂ।
ਬਠਿੰਡੇ ਦੇ। ਕੀ ਨਾਂ ਦੱਸਿਆ ਸੀ ਤੁਸੀਂ ਆਪਦਾ?
ਗੁਰਦੀਪ ਸਿੰਘ।
ਸਾਡੇ ਕੋਲ ਫਿਲਹਾਲ ਤਾਂ ਦੋ
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News channel ਔਰ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਇਸ ਬੈਲ ਆਈਕਨ ਬਟਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਫਿਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ।